Alto news channel ਦੇ ਵਿੱਚ ਤੁਹਾਡਾ ਸਵਾਗਤ। ਸਮਾਜ ਸੇਵੀ ਸੰਸਥਾ ਦੇ ਲੋਕਾਂ ਨੇ Gujran De Dere ਤੋਂ ਮੰਦਬੁੱਧੀ ਬੰਦੂਆ ਮਜ਼ਦੂਰ ਨੂੰ ਆਜ਼ਾਦ ਕਰਵਾਇਆ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਹੁਤ ਸਾਰੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ ਗੁੱਜਰਾਂ ਦੇ ਵਾੜੇ ਤੋਂ ਬੰਧੂਆ ਮਜ਼ਦੂਰਾਂ ਨੂੰ ਛੁਡਾਇਆ ਜਾ ਰਿਹਾ ਹੈ ਤੇ ਅੱਜ ਦੀ ਵੀ ਇਹ ਰਿਪੋਰਟ ਇਸੇ ਉੱਤੇ ਪੇਸ਼ ਕਰਨ ਜਾ ਰਹੇ ਹਾਂ ਕਿ ਸਰੀਰਕ ਪੱਖੋਂ ਅਪਾਹਜ ਤੇ ਉਹ ਵਿਅਕਤੀ ਜਿਹੜਾ ਬੋਲ ਵੀ ਨਹੀਂ ਸੀ ਸਕਦਾ, ਉਸ ਕੋਲੋਂ ਚੌਵੀ ਘੰਟੇ ਕੰਮ ਕਰਾਉਂਦੇ ਸਨ ਇਹ ਗੁੱਜਰ। ਹਾਲਤ ਇੱਥੋਂ ਤੱਕ ਖਰਾਬ ਸੀ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਬੰਧੂਆ ਮਜ਼ਦੂਰ ਦੇ ਪੈਰਾਂ ਵਿੱਚ ਚੱਪਲਾਂ ਵੀ ਨਹੀਂ ਸਨ ਤੇ ਜਦੋਂ ਇਸ ਮਜ਼ਦੂਰ ਨੂੰ ਆਜ਼ਾਦ ਕਰਵਾਇਆ ਗਿਆ ਤਾਂ ਇਹਦੇ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਇਸ ਦੇ ਚਿਹਰੇ ਉੱਤੇ ਆਜ਼ਾਦੀ ਦੀ ਖੁਸ਼ੀ ਸਾਫ਼ ਝਲਕ ਰਹੀ ਸੀ। ਆਓ ਧੰਨਵਾਦ ਦਿੰਦੇ ਹੋਏ ਇਸ ਸਮਾਜ ਸੇਵੀ ਸੰਸਥਾ ਨੂੰ ਇਸ ਰਿਪੋਰਟ ਨੂੰ ਦੇਖਦੇ ਹਾਂ ਜੋ ਕਿ ਜਸਵਿੰਦਰ ਬੇਦੀ ਬਟਾਲਾ ਦੁਆਰਾ ਪ੍ਰਸਤੁਤ ਕੀਤੀ ਗਈ ਹੈ।
ਨਾ ਇਹਦੀਆਂ ਲੱਤਾਂ ਕੰਮ ਕਰਦੀਆਂ ਤਾਂ ਯਾਰ ਤੁਸੀਂ ਬਾਤ ਕਰ।
ਲੱਤਾਂ ਵਾਲਾ ਪਰਾਂ ਨੂੰ ਕੱਢਦਾ ਪਏ ਨੂੰ, ਉਹ ਪਰਾਂ ਨੂੰ ਜਾਣ ਡਿਆ ਈ।
ਇੱਧਰ ਆ ਵੀਰ।
ਰੋਟੀ ਖਾਂਦਾ ਵਿਚਾਰਾ, ਕਿਹੜਾ ਕੰਮ ਕਰਦਾ।
ਕੰਮ ਮਾਤਾ ਸਾਡੇ ਕੋਲ ਜਿੰਨੀਆਂ ਵੀਡੀਓ ਗੋਹਾ ਸੁੱਟਦੇ ਦੀਆਂ ਇਹਦੀਆਂ ਗਰੀਬ ਦੀਆਂ, ਚਿੱਕੜ 'ਚ ਵੜਿਆ ਰਹਿੰਦਾ ਰੋਜ਼।
ਇਹ ਪੁੱਛ ਲੈ ਨੂੰ, ਉਹਨੂੰ ਪੁੱਛ ਲੈ, ਰੋਟੀ ਖਾਂਦਾ ਵਿਚਾਰਾ ਗਰੀਬ ਵਿਚਾਰਾ ਕੁਛ ਨਹੀਂ ਕਰਦਾ।
ਹੱਥ ਨੂੰ ਪੈਰਾਲਾਈਜ਼ ਹੋਇਆ।
ਮਾਤਾ ਮੇਰੀ ਗੱਲ ਸੁਣ, ਆ ਇਹਨਾਂ ਨੂੰ ਸਮਝਾ, ਝੂਠ ਨਾ ਬੋਲਣ। ਇਹਦੀਆਂ ਕਿੰਨੀਆਂ ਵੀਡੀਓ ਦਿਖਾਵਾਂ ਤੁਹਾਨੂੰ ਦੱਸ, ਜਿਹਦੇ 'ਚ ਇਹ ਇਕੱਲਾ ਹੀ ਚਿੱਕੜ 'ਚ ਲੱਗਾ ਰਹਿੰਦਾ ਸਾਰਾ। ਤੁਰਿਆ ਯਾਰ, ਉਹਦੇ ਕੋਲ ਜਾਣ ਨਹੀਂ ਡਿਆ ਭਾਜੀ। ਉਹ ਭਾਜੀ ਦੇਖੋ ਆ,
ਤੁਸੀਂ ਉਹ ਬਾਈ
ਇਹ ਰੋਟੀ
ਤੋਰਾ ਪੁੱਤ, ਤੋਰਾ ਮੜਿਆ ਤੋਰਾ।
ਕੰਮ ਕਰਦੇ ਜੇ।
ਪੁੱਛ ਲਓ, ਹੁਣ ਤੁਰਦਾ ਹੈਗਾ ਇਹ।
ਆ ਦੇਖੋ, ਏਦਾਂ ਹੀ ਮਾਤਾ ਬਾਲਟੇ ਚੁੱਕਦਾ ਸੀ ਰੋਜ਼।
ਅਸੀਂ ਬੀਤੀ ਅਸੀਂ ਇਹਨੂੰ ਆਪ ਨਹੀਂ ਰੱਖੇ ਕੋਈ ਤਿੰਨ ਵਾਰੀਆਂ ਕੱਢਿਆ ਥੋੜੇ ਕਹਿੰਦਾ
ਇਹ ਰੋਟੀ ਖਾਂਦਾ ਵਿਚਾਰਾ ਇਹ।
ਇਹ ਨਹੀਂ ਗੱਲ ਤੁਸੀਂ ਸਾਨੂੰ ਦੇ ਦਿੰਦੇ ਤੁਹਾਡੇ ਡੇਰੇ।
ਇੱਥੇ ਰੋਟੀ ਖਾਣੀ ਆ। ਬਾਬੇ ਵੀ ਦੋ ਵਾਰੀ ਆਏ ਆ, ਗਰਮੀਆਂ ਦੀ ਗੱਲ ਆ, ਫੌਜੀ ਆਏ ਬਾਬਾ।
ਪਿਛਲੇ ਸਾਲ ਅਸੀਂ ਆਏ ਨਾ ਇੱਥੇ, ਪਿਛਲੇ ਪਿਛਲੇ ਸਾਲ ਆਏ ਨਾ ਜੀ, ਆਏ ਨਾ।
ਹਾਂਜੀ, ਉਹ ਆਪ ਛੱਡ ਕੇ ਗਏ, ਕਹਿੰਦੇ ਕੋਈ ਨਹੀਂ, ਇਹਨੇ ਕੀ ਲੈਣਾ।
ਕਿਹੜਾ ਕਿਹੜਾ ਬਾਬਾ ਨੂੰ ਸੱਦ, ਕਿਹੜਾ ਫੌਜੀ ਦੱਸ
ਦਾੜੀ ਲੰਮੀ ਥੋੜੀ ਉਹਦੀ।
ਕਿਹੜਾ ਬਾਬਾ?
ਨਾ ਕਿਹੜਾ ਤੈਨੂੰ
ਸਰਦਾਰ ਜਾ ਲੰਮੀ ਦਾੜੀ ਆ, ਦੋ ਵਾਰੀ ਨੂੰ ਅਸੀਂ ਆਖਿਆ ਅਸੀਂ ਅਸੀਂ ਕਰ ਦੇਣਾ, ਕਹਿੰਦੇ
ਮੋਟਰਸਾਈਕਲ ਤੇ ਆਇਆ ਸੀ, ਉਹ ਕਹਿੰਦਾ ਰੋਟੀ ਖਿਲਾਓ, ਫੜ ਇਹਨੂੰ ਦੇ ਕੰਮ ਆਏ
ਵੀਰ ਮੇਰੇ ਆ ਮੈਂ ਤੁਹਾਨੂੰ ਵੀਡੀਓ ਵਿਖਾਵਾਂ ਇਹਦੀਆਂ ਗੋਹਾ ਸੁੱਟਦੇ ਦੀਆਂ।
ਨਹੀਂ ਇਹਨੇ ਕੀ ਲੈਣਾ। ਹਾਂਜੀ,
ਇੱਥੇ ਡਰਾਈਵਰ ਭਰਾ ਗੱਡੀਆਂ ਤੇ ਆਉਂਦੇ ਆ, ਉਹਨਾਂ ਨੇ ਬੜੀਆਂ ਇਹਦੀਆਂ ਸਾਨੂੰ ਵੀਡੀਓ ਭੇਜੀਆਂ।
ਸਹੀ ਗੱਲ ਆ।
ਇਹ ਗਰੀਬ ਯਾਰ ਜਿਹਦੇ ਕੋਲ ਤੁਰਿਆ ਨਹੀਂ ਜਾਂਦਾ ਚਿੱਕੜ ਦੇ ਵਿੱਚ ਐਦਾਂ ਯਾਰ।
ਕੁਛ ਕੋਈ ਇਹਨੂੰ ਕੋਈ ਤੰਗੀ ਕਿਸੇ ਗੱਲ ਦੀ ਜਾਂ ਕੋਈ।
ਇਹਦੇ ਆ ਦੇਖ, ਕੀ ਕਹਿਣਾ ਕੀ ਤੂੰ ਦੱਸ, ਕਹਿਣਾ ਕੀ ਤੂੰ?
ਹਾਂਜੀ, ਹੁਣ ਇਹ ਉੱਠਿਆ ਆ, ਉੱਠ ਕੇ ਨੇ ਰੋਟੀ ਖਾਣੀ ਆ।
ਆ ਦੇਖ ਲੈ, ਇੱਕ ਹੈਂਡੀਕੈਪ ਬੰਦਾ, ਸਰੀਰ ਪੱਖੋਂ ਵੀ ਡਿਸੇਬਲ, ਦਿਮਾਗ ਪੱਖੋਂ ਵੀ ਡਿਸੇਬਲ,
ਹਾਂਜੀ, ਅਸੀਂ ਤਾਂ ਰੱਖ ਕੇ ਖੁਸ਼ੀ ਸਾਡੇ ਵੱਲੋਂ ਤਿੰਨ ਚਾਰ ਵਾਰ ਕੱਢਿਆ।
ਤੇ ਤੁਸੀਂ ਥਾਣੇ ਪਹੁੰਚਾ ਦਿੰਦੇ ਹੋ,
ਤੂੰ ਪੁਲਿਸ ਵਾਲਿਆਂ ਨੂੰ ਦਿੰਦਾ।
ਪਰ ਅਸੀਂ
ਭਾਜੀ
ਪੁਲਿਸ ਵਾਲਿਆਂ ਨੂੰ ਕਰ ਦੇਣਾ।
ਪੁੱਛ ਇੱਕ ਮਿੰਟ,
ਮੇਰੇ ਇੱਕ ਮਿੰਟ ਗੱਲ, ਤੁਹਾਡੇ ਆ ਮਗਰਲੇ
ਤੂੰ ਆਪਣਾ ਕੰਮ ਕਰਾਉਣ ਲਈ ਦੇਣ ਡਿਆ
ਹਾਂ, ਇੱਕ ਮਿੰਟ,
ਡੇਰੇ ਤੋਂ ਹੋ ਕੇ ਗਏ ਨਾ ਅਸੀਂ।
ਹੈ।
ਦੋ
ਕਿੰਨੀ ਵਾਰੀ ਨੂੰ ਕੱਢਿਆ?
ਨਾਮ ਕਿਆ ਹੈ?
ਵਾਰੀ ਅੰਕਲ ਇਹਨਾਂ ਵੀ ਦੋ ਵਾਰੀ ਕੱਢਿਆ, ਦੋ ਵਾਰੀ ਕਹਿੰਦੇ
ਨਾਮ
ਆ ਫੇਰ
ਆਣ ਗਿਆ।
ਪਹਿਲਾਂ ਪਹਿਲਾਂ ਇਹ ਸਾਡੇ ਕੋਲ ਸਾਡੇ ਅਸੀਂ ਅਸੀਂ ਪਹਿਲੇ ਦਿਨ ਨਹੀਂ
ਕਿੰਨੀ ਵਾਰੀ ਕੱਢਿਆ? ਕਹਿੰਦਾ ਨਹੀਂ ਰੋਟੀ ਖਾਣੀ ਆ। ਕਹਿੰਦਾ ਰੋਟੀ ਕਰੋ। ਉਹ ਬਾਬਾ ਜੀ, ਤੁਸੀਂ ਜਾ ਸਕਦੇ, ਤੁਸੀਂ ਲੈ ਸਕਦੇ ਹੋ। ਹਾਂਜੀ
ਬਾਬਾ ਉਹ ਨਹੀਂ ਗੱਲ, ਪਹਿਲਾਂ ਗੱਲ ਸੁਣ ਲਈ ਸਾਡੀ, ਐਦਾਂ ਨਹੀਂ ਖੜਾਂਗੇ ਹੁਣ ਤਾਂ। ਪਹਿਲੀ ਗੱਲ ਪਹਿਲੀ ਗੱਲ ਕਿ ਇਹਨਾਂ ਲੋਕਾਂ ਲਈ ਵੀ ਕਾਨੂੰਨ ਬਣੇ ਨੇ।
ਠੀਕ ਹੈ ਜੀ।
ਸਰੀਰ ਪੱਖੋਂ ਡਿਸੇਬਲ, ਜ਼ਬਾਨ ਪੱਖੋਂ, ਕੰਨਾਂ ਪੱਖੋਂ ਡਿਸੇਬਲ, ਸਰੀਰ ਪੱਖੋਂ ਡਿਸੇਬਲ, ਦਿਮਾਗ ਪੱਖੋਂ ਡਿਸੇਬਲ।
ਹਾਂਜੀ, ਸਹੀ ਗੱਲ।
ਆਪਾਂ ਅੱਛਾ
ਹਾਂਜੀ, ਹਾਂ, ਕਹਿੰਦਾ ਮੈਂ ਰੋਟੀ ਖਾਣੀ ਆ। ਮੈਂ
ਤੇ ਰੋਟੀ ਤਾਂ
ਰੋਟੀ ਦੇ ਦੇ,
ਰੋਟੀ ਖਾ ਤੇਰੇ ਸਾਹਮਣੇ ਸਾਹਮਣੇ
ਸਭ ਗੁਰਦੁਆਰਿਆਂ 'ਚ ਪਹੁੰਚਾ ਦਿੰਦੇ ਹੋ
ਗੁਰੂ ਘਰੇ
ਖਾਣੀ ਉਹਨੇ
ਤੁਸੀਂ,
ਲੰਗਰ ਹੈ ਨਹੀਂ ਯਾਰ।
ਘੱਟੋ ਘੱਟ ਨਹੀਂ
ਇਹ ਗੁਰਦੁਆਰੇ 'ਚ ਪਹੁੰਚਾ ਦਿੰਦੇ ਹੋ ਤੁਸੀਂ
ਪੰਜਾਬ ਤਾਂ
ਦੋ ਖਾਣੀਆਂ ਰੋਟੀ ਨੇ ਖਾਂਦਾ।
ਆ ਦੇਖ, ਆ
ਹੈਂ।
ਅਸੀਂ ਨੀ ਉਹਦੇ ਨਾਲ ਕਰਦੇ ਖਾ ਜਿੰਨਾ ਮਰਜ਼ੀ।
ਦੇਖ ਯਾਰ, ਪੰਜਾਬ ਤਾਂ ਪੂਰੀ ਦੁਨੀਆ ਨੂੰ ਰਜਾਉਂਦਾ, ਆ ਕੱਲਾ ਹੀ ਵੜਿਆ ਨਾ।
ਕੀ ਕੀ ਵਿਖਾਵਾਂ ਤੈਨੂੰ? ਆ ਦੇਖ, ਕੱਲਾ ਹੀ ਡਿਆ ਨਾ।
ਹੂੰ, ਇਹ ਕਿੰਨਾ ਗੋਹਾ ਬੀਜੇ, ਕਿੰਨਾ ਡੰਡਾ ਹੈ ਗੋਹੇ ਨੂੰ ਅਸੀਂ
ਕਿੰਨੀਆਂ ਵੀਡੀਓ ਦਿਖਾਵਾਂ?
ਤੁਹਾਡੇ ਕਿਸੇ ਦੇ ਕੱਪੜੇ ਹੈਗੇ ਇਸ ਤਰ੍ਹਾਂ ਦੇ?
ਕਿੱਥੋਂ ਇਹਨੂੰ ਆ ਲਵਾਣੇ ਨਹੀਂ ਕੱਪੜੇ ਦਿਖਾਉਣੇ ਤੂੰ।
ਇਸ ਤਰ੍ਹਾਂ ਦੇ ਕੱਪੜੇ ਹੈਗੇ ਆ? ਕੀ ਹਾਲ ਆ ਉਹਦਾ?
ਮਾੜਾ ਜਿਹਾ ਕੁੱਕੂ ਵੀਰੇ, ਥਾਣਾ ਕਿਹੜਾ, ਚੌਂਕੀ ਕਿਹੜੀ ਲੱਗਦੀ?
ਕੁਛ ਹਾਂ ਕੁਛ
ਦੋ ਮੁਲਾਜ਼ਮ ਸੱਦੋ ਯਾਰ, ਦੋ ਮੁਲਾਜ਼ਮ ਸੱਦੋ। ਕੋਈ ਨਹੀਂ, ਕਿਉਂਕਿ ਤੁਹਾਡੇ ਡੇਰਿਆਂ ਨੂੰ ਪਤਾ ਸੀ ਕਿ ਸੰਸਥਾ ਹੈਗੀ ਆ। ਤੁਹਾਡੇ ਪਿਛਲੇ ਸਾਲ ਅਸੀਂ ਇਹ ਡੇਰੇ ਤੇ ਆਏ ਸੀ, ਤੁਹਾਨੂੰ ਦੱਸ ਕੇ ਗਏ ਹਾਂ ਕਿ ਗੈਰ ਕਾਨੂੰਨੀ ਕੰਮ ਨਾ ਕਰਿਓ, ਪਰ ਤੂੰ ਫਿਰ ਵੀ ਕੀਤਾ ਵੀਰਾ।
ਇਹ ਹਟਦੇ ਨਹੀਂ ਕਿਤੇ
ਇਹ ਗਲਤੀ ਤੇਰੀ ਆ, ਸਾਡੀ ਨਹੀਂ ਆ।
ਅਸੀਂ ਇੱਥੇ ਆਏ ਥੇ ਪਿਛਲੇ ਸਾਲ ਮਜੀਠੇ ਸੀ।
ਜਿੱਥੇ ਮਰਜ਼ੀ ਹੋਵੇ, ਤੂੰ ਰੱਖਿਆ ਕਿਉਂ?
ਤੇ ਮਜੀਠੇ ਰੱਖਿਆ ਹੋਊ।
ਇਹ ਹੁਣ ਆਇਆ ਗਰਮੀਆਂ ਦੀ ਗੱਲ ਆ, ਗਰਮੀਆਂ 'ਚ ਆਇਆ ਇੱਥੇ ਆਇਆ, ਕਹਿੰਦਾ ਵੀ ਰੋਟੀ ਰਾਟੀ ਖਾ ਕਰਨੀ ਆ, ਇੱਥੇ ਰਹਿਣਾ।
ਅਸੀਂ ਆਏ ਆ, ਨਾਲ ਨਾਲ ਮੀਡੀਆ ਆਇਆ, ਨਾਲ ਅਸੀਂ ਪੁਲਿਸ ਨੂੰ ਇਤਲਾਹ ਦੇਣੀ ਆ। ਹੁਣ ਅਸੀਂ ਤਾਂ ਪੱਕੇ ਪੈਰੀ ਆਏ ਆ ਅਸੀਂ।
ਅਸੀਂ ਆਖਿਆ ਬੇਸ਼ੱਕ ਕਰੋ, ਅਸੀਂ ਕਿਉਂ ਡੱਕਣਾ ਜੀ।
ਤੁਸੀਂ ਐ ਨੂੰ ਭਜਾਉਂਦੇ ਜੇ।
ਸਰ ਇਹਨੇ ਅਸੀਂ ਥੋੜਾ ਭਜਾਇਆ, ਆਪ ਭੱਜਿਆ ਜੱਗਾ, ਕਿਉਂ ਜਾਣਾ ਨਹੀਂ ਕੁਛ, ਅਸੀਂ ਕਿਉਂ ਭਜਾਣਾ ਇਹਨੂੰ?
ਕਿੱਥੇ ਬੈਠਾ ਜੇ? ਆ ਅੰਦਰ ਬੈਠਾ ਈ। ਅੰਦਰ ਕਿੱਧਰ ਭੱਜਣਾ? ਅੰਦਰ ਤੇ ਕਿਤੇ ਰਾਹ ਹੀ ਨਹੀਂ ਪਤਾ ਲੱਗਾ।
ਅਬੇ ਨਾਮ ਹੈ ਕੁਛ?
ਹਾਂ ਹਾਂ
ਨਾਮ ਨਾਮ ਨਾਮ।
ਜ਼ਬਾਨ ਘੱਟ ਬੋਲਦਾ ਏ।
ਹਾਂਜੀ, ਅਸੀਂ ਇਹਨੂੰ ਰੱਖ ਕੇ ਤੇ ਖੁਸ਼ ਨਹੀਂ।
ਵਾਹਿਗੁਰੂ ਵਾਹਿਗੁਰੂ। ਯਾਰ ਇਦਾਂ ਹੀ ਇਹਨਾਂ ਨੇ ਸੌ ਜਾਣਾ ਗਰੀਬਾਂ ਨੇ, ਯਾਰ ਇਦਾਂ ਹੀ ਇਹਨਾਂ ਨੇ ਸੌ ਜਾਣਾ,
ਹਾਂਜੀ, ਅੰਦਰ ਇਹਨੂੰ ਸਵਾਨੇ ਅਸੀਂ ਆਪਣੇ ਕੋਲੋਂ।
ਆਵੇ ਕੱਪੜੇ ਕਿੱਡੇ ਵਧੀਆ ਦਿੱਤੇ ਤੁਸੀਂ ਨਵਾ ਧਵਾ ਕੇ ਦਿੱਤਿਆਂ ਨੂੰ।
ਇਦਾਂ ਹੀ ਇਹਨਾਂ ਨੇ ਸੌ ਜਾਣਾ।
ਹੈ ਕਿੰਨੇ ਦਿਨ ਹੋ ਗਏ ਕੱਪੜੇ ਪਾਏ ਨੂੰ ਇਹ?
ਕੱਪੜੇ ਬਦਲਦਾ ਰਹਿੰਦਾ, ਨਹਾਉਂਦਾ ਨਹੀਂ ਵੇਖੋ,
ਆ ਵੀਰੇ ਤੁਸੀਂ ਯਾਰ, ਤੁਸੀਂ ਤੁਸੀਂ ਭਰਾ ਖੜੇ ਹੋ, ਤੁਸੀਂ
ਤੁਹਾਡੇ ਕਿਸੇ ਦੇ ਹੈਗੇ ਜੇ ਇਸ
ਕੱਪੜੇ ਦੇ
ਕੋਈ ਦਿਹਾੜੀ
ਤਰ੍ਹਾਂ ਦੇ?
ਬਦਲਦਾ ਰਹਿੰਦਾ।
ਕਰਦਾ, ਕੋਈ ਖੇਤੀਬਾੜੀ ਕਰਦਾ, ਤੁਸੀਂ ਦੱਸੋ ਵੀ ਇਹਦੇ ਇਨਸਾਨ ਵਾਲੇ ਬੰਦੇ ਵਾਲੇ ਹਾਲਾਤ ਹੈਗੇ ਆ?
ਜੇ ਹੁਣ ਤੁਸੀਂ ਦੱਸੋ ਮਹਾਰਾਜ ਬਾਬਾ ਜੀ, ਅਸੀਂ ਤੁਹਾਡੇ ਕੋਲ ਉਹ ਅੰਦਰ ਸੌਂਦੇ ਨੂੰ ਅਸੀਂ ਆਹ
ਸੌਂਦਾ ਕਿੱਥੇ? ਸੌਂਦਾ ਕਿੱਥੇ ਆ? ਕਿੱਥੇ?
ਕਿਹੜੇ ਅੰਦਰ?
ਮੰਜੇ ਹਾਂ
ਕਿਹੜਾ ਮੰਜਾ ਇਹਦਾ?
ਆ ਮੰਜੇ ਲੱਗੇ। ਆਪਣੇ ਨਾਲ ਸੌਂਦੇ, ਕਿਤੇ ਨਹੀਂ ਸੌਂਦੇ।
ਆਹ ਆਪਣਾ।
ਆਪ सोते कहाँ कहाँ सोते हो?
ਹਾਂਜੀ ਹਾਂ
नहीं नहीं, इधर इधर कहाँ सोते हो?
ਉੱਥੇ
ਉਹ ਅੰਦਰ ਉਹ ਪੁੱਛ, ਅਸੀਂ ਕੋਈ ਅਸੀਂ ਪਾਗਲ ਕੋਈ ਨਹੀਂ ਬਾਬਾ ਜੀ।
ਅੰਦਰ ਹੁੰਦਾ ਹੈ, ਅੰਦਰ ਸੌਂਦਾ।
ਭੁੰਜੇ ਸੌਂਦਾ ਹੋਣਾ ਯਾਰ।
ਉਹ ਮੰਜਾ ਉਹ ਵੇਖ, ਉਹ
ਮੰਜੀ ਲੱਗੀ ਹੈ, ਮੰਜੇ ਤੇ ਸੌਂਦਾ ਹੈ।
ਉਹ ਭੁੰਜੇ ਸੌਂਦੇ ਆ ਵੀਰ, ਭੁੰਜੇ ਸੌਂਦੇ ਆ ਇਹ।
ਵੇਖ, ਵੇਖ
ਮੰਜੀ ਤੇ
ਇਹਨਾਂ ਨੂੰ ਤੂੰ ਬੱਚਿਆਂ ਦੇ ਨਾਲ ਸਵਾਏਂਗਾ?
ਪੰਜੇ ਅਸੀਂ ਕੋਈ ਖਾਣਾ ਵਾਲਾ ਆ ਬਾਬਾ ਜੀ।
ਯਾਰ ਹੱਦ ਹੋਈ ਆ।
ਬੱਚਿਆਂ ਨਾਲ ਇਹ ਨਹੀਂ ਸਾਡੇ ਅੰਦਰ।
ਤੂੰ ਯਾਰ ਸੱਦ ਯਾਰ, ਦੋ ਮੁਲਾਜ਼ਮ ਸੱਦੋ ਪਹਿਲਾਂ।
ਆ ਦੂਜੀ ਮੰਜੀ ਲੱਗੀ।
ਇਹ ਤੁਸੀਂ ਵੇਖੋ, ਤੂੰ ਗਲਤੀ ਕੀਤੀ ਆ, ਤੈਨੂੰ ਪਤਾ ਸੀ ਵੀ ਇਹ ਕੰਮ ਗਲਤ ਹੈ। ਤੁਹਾਡੇ ਸਾਰੇ ਮੱਝਾਂ ਦੇ ਵਾੜੇ ਜਿੰਨੇ ਆ ਨਾ ਛੱਡ।
ਤੁਹਾਡਾ ਬਾਬਾ ਫੌਜੀ ਨੇ ਇੱਕ ਲੰਮੀ ਦਾੜੀ ਵਾਲਾ ਕਹਿੰਦਾ ਮੈਂ ਉਹ
ਕਿਹੜਾ ਯਾਰ? ਅਸੀਂ ਜਾਣਦੇ ਕਿ ਫੌਜੀ ਨੂੰ ਸੱਦ ਉਹਨੂੰ।
ਪਲੈਟੀਨਾ ਮੋਟਰਸਾਈਕਲ ਰੱਖਿਆ ਹੈ, ਦੋ ਵਾਰੀ ਆਇਆ ਹੈ ਤੇ ਉਹਨੇ ਕਿਹਾ ਇਹਨੂੰ ਰੋਟੀ
ਪਲਟੀ ਨਾ ਮੋਟਰਸਾਈਕਲ ਵਾਲੇ ਤਿੰਨ ਦੋ ਤਿੰਨ ਵਾਰੀ ਆਇਆ ਨੂੰ ਦੇਖ ਕੇ
ਇਹ ਉਹ ਬਾ ਭਾਜੀ
ਖਵਾ ਲਓ, ਇੱਥੋਂ ਅਸੀਂ
ਗਿਆ।
ਵਾਂਗੂ ਮਾਂਦਰਾ, ਦੋ ਵਾਰ ਆਏ, ਦੋ ਵਾਰ ਮੈਂ ਕਿਹਾ ਲੈ
ਆਪ ਖੜਦਾ ਹੈਗਾ।
ਉਹ
ਖਾਣਾ ਲੈ ਜਾ।
ਆ ਸਰ
ਇਹ ਤੇ ਸਾਡਾ ਮੈਂਬਰ ਅੱਜ ਆਇਆ ਸਾਡੇ ਨਾਲ।
ਨਹੀਂ, ਇਹਦੇ ਵਰਗੂ ਮੈਂ ਕਿਹਾ ਦਾੜੀ ਰੱਖੀ ਬਾਬੇ
ਨਹੀਂ
ਉਹ ਯਾਰ ਇਹ ਹੁਣ
ਜੀ।
ਜਵਾਨ ਹੈ ਥੋੜਾ ਉਹ ਉਹ ਲੰਮਾ ਜਵਾਨ ਹੈ।
ਸਾਨੂੰ ਲਿਆਓ, ਸੱਦੋ ਉਹਨੂੰ, ਸੱਦੋ ਪਹਿਲਾਂ।
ਦੋ ਵਾਰੀ ਨੂੰ
ਨਹੀਂ ਤੁਸੀਂ ਸੱਦ ਲਓ।
ਸਾਡੇ ਕੋਲ ਫੋਨ ਨੰਬਰ ਨਹੀਂ ਨਾ
ਕਿੱਥੇ ਰਹਿੰਦਾ ਉਹ?
ਅਸੀਂ ਆਖਿਆ ਨੂੰ ਲੈ ਜਾਓ,
ਮੁੜਦਾ ਵੀਰ, ਹੁਣ ਵੇਖਾ
ਕਿੱਥੇ ਰਹਿੰਦਾ?
ਕਿੱਥੇ ਰਹਿੰਦਾ?
ਤੁਸੀਂ ਆਇਆ ਏਦਾਂ ਹੀ
ਬੁਲਾ ਲਓ, ਤੁਹਾਡੇ
ਕਹਿੰਦਾ ਮੈਂ ਵੀ ਬਾਬਿਆਂ ਨਾਲ,
ਉਹ ਵੀ ਆਇਆ।
ਹੁਣ ਆਏ ਜੀ।
ਉਹ ਕਹਿੰਦਾ ਮੈਂ ਵੀ ਬਾਬਿਆਂ ਨਾਲ ਹੀ ਰਹਿਣਾ। ਅਸੀਂ ਆਖਿਆ ਬਾਬਾ ਜੀ ਇਹਨੂੰ ਲੈ ਜਾਓ।
ਉਹ ਕਿਹੜਾ ਬੇਵਕੂਫੀ ਬਾਬਾ ਹੈ?
ਪੁੱਛ ਆਇਆ ਹੀ ਨਹੀਂ। ਹਾਂਜੀ,
ਆ ਦੇਖ ਯਾਰ।
ਇਹ ਹਾਏ ਨਾ ਨਹਾਣਾ ਜੇ।
ਚਲੋ ਇਹ ਤੁਹਾਨੂੰ ਹੁਣ ਪ੍ਰਸ਼ਾਸਨ ਦੱਸੂਗਾ ਵੀ ਤੁਹਾਡੇ ਕੋਲ ਅਧਿਕਾਰ ਹੈਗਾ ਇਹੋ ਜਿਹਾ ਡਿਸੇਬਲ ਬੰਦੇ ਨੂੰ ਰੱਖਣ ਦਾ।
ਹਾਂਜੀ, ਹਾਂ ਸਰ, ਅਸੀਂ ਨੇ ਬਾਬਾ ਜੀ ਕੰਮ ਇਹਨੇ ਕੀ ਕਰਨਾ ਸਮਾਂ
ਆਵੇ ਸੋਹਣੀ ਗੱਲ ਅਸੀਂ ਨਹੀਂ ਇਹਨੂੰ ਰੱਖਿਆ ਅਸੀਂ
ਮਾਤਾ ਸੌ ਥਾਂ ਨਾ ਖਾ ਭੈਣ ਮੇਰੀ।
ਤੁਹਾਡੇ ਸਾਹਮਣੇ ਰੋਟੀ।
ਜਾਣਾ ਹੈ ਮੰਦਰ ਜਾਣ ਲਈ ਪੁੱਛ ਜਾ।
ਜਾਣਾ ਹਮਾਰੇ ਸਾਥ ਚਲੇ? ਹਾਂ ਲੈ, ਉਹ ਕਹਿੰਦਾ ਜਾਣਾ।
ਜਾ- ਜਾਣਾ ਨਾ ਜਾ
ਜਾਣਾ, ਚੱਲ ਜਾਓ,
ਚਲ ਆ ਚੱਲੀਏ, ਆ ਚੱਲੀਏ।
ਜਾ
ਜਾ ਜਾ ਫਿਰ ਜਾ, ਆਹੋ ਜਾ।
ਆ ਜਾ ਆ ਜਾ।
ਜਾ
ਅਰੇ ਭਗਤ ਬੰਦੇ, ਜਿੱਧਰ ਮਰਜ਼ੀ ਲੈ ਜਾ ਇਹਨੂੰ ਯਾਰ,
ਲੈ ਕੁਛ ਵੀ ਚਲੋ ਥੱਲੇ ਜਾ ਜਾ।
ਲੈ ਜਾ।
ਲੈ ਜਾ। ਤੇਰੇ ਕਹਿੰਦਾ ਕਿ ਮੈਂ ਸਾਡੇ ਨਾਲ ਨਹੀਂ ਜਾਊਗਾ।
ਅਸੀਂ ਕੋਈ ਮਨਾ ਥੋੜੇ
ਨਹੀਂ ਜਾਊਗਾ ਕੀ ਪਤਾ, ਅਸੀਂ ਅਸੀਂ ਦੋ ਅਸੀਂ ਤਾਂ ਸਾਡੇ ਦੋਹਾਂ।
ਤੇਰੇ ਨਾਲ ਆ ਗਿਆ ਗੋਹਾ ਸੁੱਟਣ ਤੇ ਸਾਡੇ ਨਾਲ ਨਹੀਂ ਜਾਊਗਾ ਜਿੱਥੇ ਮੰਜੇ ਤੇ ਬਹਿਣਾ ਜਿੰਨੇ। ਹੱਦ ਕਮਾਲ ਹੋਈ ਤੇਰੀ।
ਹਾਂਜੀ, ਜਾਣਾ
ਉਹ ਹੋ ਗਿਆ ਜੋ ਕਿ ਜਾਣਾ ਉਹ ਸੱਚ ਕਿਨਾ।
ਜਾਣਾ ਉਹਨੇ
ਜਾਣਾ
ਕਿਹੜੀ ਚੌਂਕੀ ਕਿਹੜੀ ਲੱਗਦੀ? ਜਾਓ ਦੋ ਜਣੇ ਨਾ, ਦੋ ਮੁਲਾਜ਼ਮ ਕੋਈ ਲੈ ਕੇ ਆਓ, ਉਹ ਆਪੇ ਜੋ ਇਹਨਾਂ ਦਾ ਕਰਨਗੇ ਜੋ ਕਰਨਗੇ।
ਭੈਣ ਜੋ ਥਾਂ ਥਾਂ ਤੇ ਗੰਦ ਪਾਇਆ ਮਰ ਸੜਕ ਤੇ ਜਿਹੜਾ ਕੋਈ ਗਰੀਬ ਜਾਂਦਾ, ਜਿਹੜਾ ਕੋਈ।
ਅਠਾਰਾਂ ਸੌ ਐਕਟ ਦੇ ਵਿੱਚ ਐਕਟ ਬਣਿਆ ਹੋਇਆ ਵਾ, ਤੁਸੀਂ ਨਹੀਂ ਕਰ ਸਕਦੇ ਗਰੀਬਾਂ ਦੇ ਅੰਦਰ। ਤੁਹਾਨੂੰ ਤੁਹਾਡੇ ਅੱਲਾ ਨੇ ਨਹੀਂ ਇਦਾਂ ਨਹੀਂ ਖੜਨਾ।
ਇਹ ਇਹ ਕੋਈ ਗੱਲ ਨਹੀਂ ਬਾਬਾ।
ਹੁਣ ਤੇਰੇ ਤੇ ਕਾਰਵਾਈ ਕਰਾ ਕੇ ਖੜਾਂਗੇ।
Hello hello hello.
ਕੁਝ ਅੰਦਰ ਇੱਕ ਥਾਂ ਢੇਰੀ ਲਾਈ ਜਾਂਦੇ ਆ, ਇਹ ਉਹ ਚੀਜ਼ ਆ ਦੇ।
ਇਹਦੇ
ਪਿਛਲੇ ਅੱਠ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ,
ਨਹੀਂ ਨਹੀਂ ਨਹੀਂ,
ਕਹਿੰਦਾ ਹੈਗਾ ਬਾਬਾ, ਕਹਿੰਦਾ ਮੇਰੇ ਬੱਚੇ ਵੀ ਹੈਗੇ ਆ,
ਗੁੱਜਰਾਂ ਨੇ ਆਪਣੇ ਡੇਰੇ ਤੇ ਇਹਨੂੰ ਰੱਖਿਆ ਹੋਇਆ।
ਇਹ ਉਹ ਨਹੀਂ, ਇਹ ਪਤਾ ਕੀ ਹੁੰਦਾ, ਜਦੋਂ ਸੜਕਾਂ ਤੋਂ ਜੋ ਦਾ ਆਇਆ ਚੱਕ ਲਿਆ,
ਇਸ ਦੇ ਕੋਲੋਂ ਕੰਮ ਕਰਵਾਉਂਦੇ ਸੀ, ਪਰ ਖੁਦ ਤਾਂ ਦੇਖੋ
ਕਹਿੰਦਾ ਮੇਰੇ ਬੱਚੇ ਵੀ ਹੈਗੇ ਆ।
ਕਿਸੇ ਦੇ ਕਾਟ ਫੜ ਲਏ।
ਗੁੱਜਰਾਂ ਦੇ ਕੱਪੜੇ ਕਿਹੜੇ ਕਿਹੜੇ ਸ਼ਾਨਦਾਰ ਨੇ, ਪਰ ਉਸ ਨੌਜਵਾਨ ਨੂੰ ਜਿਹਦੇ ਕੋਲ ਮੁਫਤ ਕੰਮ ਕਰਵਾਉਂਦੇ ਸੀ, ਉਹਨੂੰ ਕੱਪੜੇ ਤੱਕ ਪਾਉਣ ਲਈ ਨਹੀਂ ਦਿੱਤੇ ਹੋਏ।
ਆ ਦੇਖ, ਉਹ ਰੁਕ ਜਾ, ਆ ਦੇਖ,
ਤਾਂ ਕਿਤੇ ਨਾ ਕਿਤੇ ਸੰਸਥਾ ਦੇ ਲੋਕ ਇੱਥੇ ਪਹੁੰਚੇ ਨੇ ਇਸ ਡੇਰੇ ਤੋਂ ਇਸ ਨੌਜਵਾਨ ਨੂੰ ਛੁਡਵਾਉਣ ਤੇ ਇਸ ਦੀ ਜ਼ਿੰਦਗੀ
ਆ ਲੋ, ਆ ਹੁਣ ਆ ਦੇਖੋ ਭਾਜੀ, ਤੁਸੀਂ ਤੁਸੀਂ ਖੁਦ ਦੇਖ ਲਓ ਯਾਰ, ਇਹੋ ਕੰਬਲ ਲੈ ਕੇ ਸੋਣਾ ਇਹਨੇ ਰਾਤ ਨੂੰ।
ਬਾਬਾ ਇਹਦੇ ਅੰਦਰ ਰੱਖੇ ਇਹਦੇ
ਅਜੇ ਵੀ ਗਲਤੀ ਮੰਨ ਲਾ, ਮੇਰਾ ਦਿਮਾਗ ਘੁੰਮ ਜਾਣਾ ਹੀ।
ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ
ਮੈਂ ਮੈਂ ਹੀ ਨਾ ਮੰਨਣ ਦੇ ਮਹਾਰਾਜ ਜੀ।
ਅੰਦਰ ਕੱਪੜੇ ਇਹਨੂੰ ਪੁੱਛੋ ਅੰਦਰ ਜੇ ਇਹਦੇ ਅੰਦਰ ਸਹੀ ਗੱਲ ਹੈ।
ਬਹੁ ਮੇਰੀ ਗੱਲ ਸੁਣ, ਅਸੀਂ ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ, ਤੁਸੀਂ ਚੰਗਾ ਵੇਖ ਮੰਜਾ ਦਿਓ, ਚੰਗਾ ਕੱਪੜਾ ਦਿਓ, ਅਸੀਂ ਕੋਈ ਵੈਰੀ ਯਾਰ ਕਿਸੇ ਦੇ ਨਹੀਂ ਨਾ
ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਬਾਬਾ ਜੀ, ਇਹਨਾਂ ਨੂੰ ਤੇ ਕੱਢਦਾ ਹੀ ਨਹੀਂ।
ਵੈਰੀ, ਤੁਹਾਨੂੰ ਸਮਝਾਉਣਾ ਚਾਹੁੰਦੇ ਸਾਰਿਆਂ ਨੂੰ ਯਾਰ।
ਹਾਂਜੀ ਹਾਂਜੀ।
ਜਦੋਂ ਇਹਨੇ ਲਿਆਂਦੀ ਨਾਲ ਭਖੇ ਤੇ ਕੱਢੇ ਕੱਢੇ ਹੀ ਨਹੀਂ
ਯਾਰ
ਸਾਰਾ ਕੁਛ ਸਾਨੂੰ ਨਾ ਇਹਨੇ ਦੱਸਿਆ ਨਾ ਕੋ, ਇਹ
ਇਹ ਵਿੱਚੋਂ।
ਆ ਦੇਖ ਪੂਰਾ ਗਿੱਲਾ ਕੰਬਲ ਯਾਰ,
ਪਿਛਲੇ ਨਾਲ ਦੇ ਆ।
ਇਹ ਇਹਨੇ ਨਾਲ ਤੇ ਲਿਆਂਦੇ, ਉਧਰੋਂ ਮਗਰ ਆ।
ਤੁਹਾਡੇ ਨਾਲ ਮੈਂ ਪਹਿਲੋਂ ਮੰਨੀ ਨਾ, ਮੈਂ ਕਿਹਾ ਇੱਕ ਬੈਗ ਲੈ ਕੇ ਆਇਆ ਸੀ, ਆ ਵੇਖ ਫੋਨ ਵੀ ਰੱਖਿਆ, ਇੱਕ ਬੈਗ ਲੈ ਕੇ ਆਇਆ ਸੀ।
ਉਹ ਇਹਦਾ ਇਹਨੇ ਜੋ ਸੜਕ ਤੋਂ ਦਾ ਆ ਨਾ, ਇਹ ਵਿਚਾਰੇ ਜਿਹੜੇ ਨਾ,
ਅਸੀਂ ਵੇਖਿਆ ਵੀ ਨੀ ਹੈਗਾ ਕੀ ਹੈਗਾ ਕੀ ਹੈਗਾ ਕੀ ਨਹੀਂ।
ਨਾ ਜੀ, ਕਹਿੰਦਾ ਹੈਗਾ ਸੀ ਮੈਨੂੰ, ਕਹਿੰਦਾ ਮੇਰੇ
ਹੈਪੀ ਆ ਵੇਖੀ ਇਹਦਾ ਸਰਟੀਫਿਕੇਟ ਕੋਈ।
ਉਹ ਨਹੀਂ ਨਹੀਂ ਇਹ ਪਾਪਾ ਇਹ ਉਹ ਨਹੀਂ ਆ, ਇਹ ਜਿੱਦਾਂ ਆਪਣੇ।
ਮੱਖਣ
ਇਹ ਕਿਹਦਾ ਡੇਰਾ ਵਾ?
ਮੇਰਾ ਹੀ ਮੱਖਣ ਹੈ।
ਇਹ ਕਦੋਂ ਦਾ ਬੰਦਾ ਰੱਖਿਆ ਦਾ ਤੇ ਕਿਉਂ ਰੱਖਿਆ ਦਾ?
ਹੋ ਗਏ ਦੋ ਕੁ ਮਹੀਨੇ ਹੋ ਗਏ ਬਈ। ਹਾਂਜੀ, ਆ ਵੀ ਆਇਆ ਸੀ, ਕਹਿੰਦਾ ਇੱਥੇ ਰਹਿਣਾ ਤੁਹਾਡੇ ਕੋਲ, ਰੋਟੀ ਰਾਟੀ ਖਾਣੀ ਹੈ। ਮੈਂ ਕਿਹਾ ਜਾ, ਨਹੀਂ ਰਿਸ਼ਤੇਦਾਰੀ ਨਹੀਂ।
ਰਿਸ਼ਤੇਦਾਰੀ ਆਪਣੀ ਉਹਦੇ ਨਾਲ? ਫਿਰ ਕਿਦਾਂ
ਆ ਵੀ ਮੰਡੀ 'ਚ ਤੁਰਦਾ ਫਿਰਦਾ ਆ ਗਿਆ ਤੇ ਕਹਿੰਦਾ ਮੈਂ ਰੋਟੀ ਰਾਟੀ ਖਾ ਕੇ ਨਹੀਂ ਇੱਥੇ ਵਿੱਚ ਰਾਖੀ ਰੁਖੀ ਰਹਿੰਦਾ ਸੀ। ਉਦੋਂ ਗੋਹਾ ਵੀ ਨਹੀਂ ਹੋਇਆ ਸਗੋਂ ਡੰਗਰ ਬਾਹਰ ਹੀ, ਹੁਣ ਸਗੋਂ ਮਾੜਾ ਮੋਟਾ ਗੋਹਾ ਜਾਇਆ ਸੁੱਟ ਦਿੰਦਾ, ਰੋਟੀ ਰਾਟੀ ਖਾਂਦਾ ਰੱਜ ਕੇ। ਪੈਸੇ ਵੀ ਦੇ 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 ਇਹਨੂੰ, ਪੁੱਛ ਲਓ ਭਾਵੇਂ ਪੈਸੇ ਦਿੰਦੇ ਨਾ, ਪੁੱਛ ਲਓ, ਪੈਸੇ ਵੀ ਦੇ ਦੇ ਦੇ।
ਉਹ ਤੇ ਨਾ ਬੋਲ ਸਕਦਾ ਨਾ ਉਹਦੇ ਪੈਰ।
ਨਹੀਂ ਦਿਮਾਗ ਬੜਾ ਇਹਦਾ ਮਹਾਰਾਜ ਜੀ, ਕੁਛ ਹੂੰ ਕੋਈ ਇਹਦੇ ਨਾਲ ਅਸੀਂ ਧੱਕਾ ਨਹੀਂ ਕਰ ਸਕਦੇ, ਉਹ ਰੱਬ ਸਿਰ ਤੇ ਬਹਿੰਦਾ ਆ। ਗੁੰਗਾ ਦਾ ਹੈਗਾ ਵੀ ਹੇਡੀ ਕੇਬ ਦਾ ਹੈਗਾ, ਇਹਨੂੰ ਅਸੀਂ ਕਿੰਨਾ ਕੰਮ ਇਹਦੇ ਕੋਲ ਕਰਾ ਲਾਂਗੇ ਤੇ ਤਗੜਾ ਜੀ ਇਹ ਬੰਦਾ, ਚਲੋ ਇਹਨੂੰ ਧੱਕੇ ਨਾਲ ਰੱਖ ਲਾਂਗੇ। ਜਾਂ ਹੇਡੀ ਕੇਬ ਦਾ ਹੈਗਾ ਵਿਚਾਰਾ, ਮਾੜਾ ਮੋਟਾ ਗੋਹਾ ਸੁੱਟਦਾ, ਰੋਟੀ ਖਾਂਦਾ, ਡੇਰੇ ਦੂਰੇ ਰਾਖੀ ਰੁਖੀ ਬਹਿ ਰਹਿੰਦਾ। ਹਾਂਜੀ।
ਮੇਰਾ ਨਾਂ ਜੀ ਹਰਪ੍ਰੀਤ ਸਿੰਘ ਹੈਪੀ। ਦੇਖੋ ਜੀ, ਸਾਡੀ ਸੰਸਥਾ ਵੱਖ-ਵੱਖ ਪਿੰਡਾਂ ਜਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਇਦਾਂ ਦੇ ਮੈਂਟਲੀ ਤੌਰ ਤੇ ਬਿਮਾਰ ਬੰਦਿਆਂ ਨੂੰ ਰੈਸਕਿਊ ਕਰਦੀ ਹੈ, ਆਸ਼ਰਮ 'ਚ ਰੱਖਦੀ ਉਹਨਾਂ ਨੂੰ, ਉਹਨਾਂ ਦੇ ਘਰ ਲੱਭਦੀ ਹੈ ਤੇ ਤੇਰਾ ਤੇਰਾ ਹੀ ਹੈ, ਸੋ ਉਹਨਾਂ ਲਈ ਕੰਮ ਕਰਦੀ ਆ। ਸੋ ਇਸੇ ਤਰੀਕੇ ਨਾਲ ਸਾਨੂੰ ਗੁਪਤ ਚੋਰੀ ਵੀਡੀਓ ਆਉਂਦੀਆਂ। ਅਜੇ ਤਾਂ ਬਹੁਤ ਜ਼ਿਆਦਾ ਕੇਸ ਜਿਹੜਾ ਸਾਡੇ ਕੋਲ ਫੋਨਾਂ ਦੇ ਵਿੱਚ ਪੈਂਡਿੰਗ ਪਿਆ। ਅਸੀਂ ਹਰ ਡੇਰੇ ਹਰ ਘਰ ਦੇ ਵਿੱਚ ਨਹੀਂ ਜਾ ਰਹੇ। ਕਿਉਂ ਨਹੀਂ ਜਾ ਰਹੇ? ਲੋਕ ਆਪ ਸੁਚੇਤ ਹੋਣ, ਕਿਉਂਕਿ ਅਸੀਂ ਆਪਣਾ ਕੰਮ ਕਰਤਾ, ਅਸੀਂ ਲੋਕਾਂ ਨੂੰ ਦੱਸਤਾ ਕਿ ਤੁਸੀਂ ਇੱਥੇ ਗਲਤ ਹੋ। ਤਾਂ ਸੁਚੇਤ ਹੋਣਾ, ਸਮਝਦਾਰ ਹੋਣਾ ਲੋਕਾਂ ਦਾ ਕੰਮ ਹੈ। ਪਰ ਅਸੀਂ ਫਿਰ ਵੀ ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਆ, ਹਨਾ, ਹੁਣ ਅੱਜ ਗੁਰੂ ਸਾਹਿਬ ਨੇ ਇਹਦੀ ਆਜ਼ਾਦੀ ਲਿਖੀ ਸੀ, ਅੱਜ ਇਹ ਆਪਣਾ ਜੀਵਨ ਹੁਣ ਜਾ ਕੇ ਇੱਕ ਆਪਣਾ ਆਜ਼ਾਦੀ ਨਾਲ ਜੀਵਨ ਜੀਊਗਾ। ਸੋ ਕਿਰਪਾ ਕੀਤੀ। ਸੋ ਵੱਖ-ਵੱਖ ਥਾਵਾਂ ਤੋਂ ਸਾਨੂੰ ਵੀਡੀਓ ਆਉਂਦੀਆਂ ਨੇ, ਇਹਦੀ ਵੀ ਸਾਨੂੰ ਇੱਥੋਂ ਇਹ ਗੋਹੇ ਦੇ ਢੇਰਾਂ ਦੇ ਚਿੱਕੜ ਦੇ ਵਿੱਚ ਕਈ ਵਾਰੀ ਤੁਰਿਆ ਫਿਰਦਾ ਸੀ। ਦੇਖੋ ਇਹੋ ਜਿਹੀ ਠੰਡ ਦੇ ਵਿੱਚ ਉਹ ਜਿਹੜਾ ਪਾਣੀ ਖੜਾ ਨਾ ਠਰਿਆ।
ਅਜਿਹੇ ਬੰਦਿਆਂ ਨੂੰ ਬੰਧਕ ਬਣਾਉਣਾ?
ਜਮਾ ਜਾਇਜ਼ ਨਹੀਂ, ਸਮਾਜਿਕ ਤੌਰ ਤੇ ਵੀ ਤੇ ਅਕਾਲ ਪੁਰਖ ਦੀ ਦਰਗਾਹ ਦੇ ਤੌਰ ਤੇ ਵੀ ਜਮਾ ਜਾਇਜ਼ ਨਹੀਂ। ਕਿਉਂਕਿ ਵੇਖੋ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਜਿਹੜੀ ਹੈ ਨਾ, ਇਹ ਕਾਨੂੰਨਾਂ 'ਚ ਲਿਖੀ ਹੋਈ ਆ, ਤੁਸੀਂ ਨਹੀਂ ਕਰ ਸਕਦੇ, ਪਰ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ। ਇਹਨੂੰ ਇਹਦੀ ਮਤਲਬ ਆਗਿਆ ਤੋਂ ਬਿਨਾਂ ਰੱਖਿਆ ਜਾ ਰਿਹਾ।
ਹੁਣ ਇਹਦੇ ਘਰ ਦੇ ਦੀ ਲੱਭਣ ਦੀ ਕੋਸ਼ਿਸ਼।
ਕੋਸ਼ਿਸ਼ ਪੂਰੀ ਪੂਰੀ ਕਰਾਂਗੇ। ਤੁਹਾਡੇ ਮੀਡੀਆ ਆਪਣਾ ਤੁਹਾਡੀਆਂ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਹਦਾ ਚਿਹਰਾ ਆ, ਕੋਈ ਵੀ ਇਹਦਾ ਪਹਿਚਾਣ ਚਿੰਨ੍ਹ ਨਹੀਂ ਹੈਗਾ, ਬੋਲ ਇਹ ਸਕਦਾ ਨਹੀਂ, ਗੱਲ ਸੁਣਦਾ ਪੂਰੀ ਆ ਜੀ, ਲੱਤਾਂ ਤੋਂ ਡਿਸੇਬਲ ਹੈ ਬਿਲਕੁਲ, ਤੁਰਿਆ ਇਹਦੇ ਕੋਲੋਂ ਜਾਂਦਾ ਨਹੀਂ, ਥੋੜੇ ਪੈਰ ਜਿਹੜੇ ਗੂਠੇ ਉਹ ਮੁੜ ਚੁੱਕੇ ਨੇ।
ਸੱਟ ਲੱਗੀ।
ਇਹਨਾਂ ਕੋਲ ਤਾਂ ਇੱਥੇ ਕਰੀਬ ਇਹ ਕਹਿੰਦੇ ਨੇ ਨੌ ਮਹੀਨੇ ਸਾਲ ਹੈ, ਪਰ ਹੋ ਸਕਦਾ ਇਹਨਾਂ ਕੋਲ ਪੁਰਾਣਾ ਹੋਵੇ, ਕਿਉਂਕਿ ਬੰਦੇ ਰੀਸਾਈਕਲ ਹੋਣ ਲੱਗ ਗਏ, ਬੰਦੇ ਬਦਲੇ ਜਾ ਰਹੇ ਨੇ। ਹੁਣ ਹੁਣ ਸੁਸਾਇਟੀਆਂ ਦੇ ਡਰ ਤੋਂ ਤਿੰਨ ਮਹੀਨੇ ਇੱਥੇ ਲਵਾਓ, ਚੱਕ ਕੇ ਪਠਾਨਕੋਟ ਛੱਡ ਦਿਓ, ਪਠਾਨਕੋਟ ਵਾਲਾ ਬੰਦਾ ਇੱਥੇ ਲੈ ਆਓ। ਪਰ ਅਜੇ ਵੀ ਇਹਨਾਂ ਦੇ ਕਈ ਬੰਦੇ ਨੇ, ਆ ਵੀਰ ਖੜੇ ਨੇ, ਇਹ ਬੜੇ ਸੁਚੇਤ ਹੋ ਗਏ ਨੇ, ਇਹਨਾਂ ਨੇ ਤੋਬਾ ਕਰਤੀ ਕਿ ਨਹੀਂ ਯਾਰ, ਆਪਣਾ ਕੰਮ ਆਪ ਕਰ ਲਓ ਯਾਰ, ਤੋਬਾ ਕਰੋ।
ਮੇਰਾ ਨਾਮ ਗੁੱਗੂ ਪਾਲਾ ਜੀ।
ਕੀ ਹੋਇਆ ਕੀ ਜੀ ਅੱਜ?
ਇੱਥੇ ਨਾ ਇੱਕ ਗੁੱਜਰਾਂ ਨੇ ਆਪਣੇ ਬਾਰੇ 'ਚ ਨਾ ਇੱਕ ਮੰਦਬੁੱਧੀ ਰੱਖਿਆ ਸੀ ਵੀਰ ਕੋਈ, ਅਤੇ ਜਿੰਨਾ ਕੋਲ ਗੋਹਾ ਕੂੜਾ ਸਟਾਉਂਦੇ ਸੀਗੇ ਮਨੇਰ ਤੋਂ ਲੈ ਮਨੇਰੇ ਚਾਰ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ, ਅਤੇ ਯਾਨੀ ਕਿ ਉਹਨਾਂ ਦੀ ਕੋਈ ਤਨਖਾਹ ਤੱਕ ਨਹੀਂ ਲਗਾਈ ਹੈਗੀ, ਇਕੱਲਾ ਰੋਟੀ 'ਤੇ ਹੀ ਕੰਮ ਚੱਲਦਾ ਪਿਆ। ਅਤੇ ਚਲੋ ਤੇਰਾ ਆਸਰਾ ਸੇਵਾ ਸੁਸਾਇਟੀ ਵਾਲੇ ਬਹੁਤ ਵਧੀਆ ਸੇਵਾ ਕਰ ਰਹੇ ਆ, ਅਤੇ ਇਸ ਟਾਈਮ ਇੱਥੇ ਆਏ ਆ, ਇਸ ਟਾਈਮ ਆਪਣੇ ਆਸ਼ਰਮ 'ਚ ਲੈ ਕੇ ਜਾਣਗੇ ਪ੍ਰੋਪਰ ਦਵਾਈ ਦਾਰੂ।
ਕਿੱਦਾਂ ਜਾਣਕਾਰੀ ਮਿਲੀ ਸੀ ਇਹਦੀ?
ਇੱਥੇ ਜੀ ਕਿਸੇ ਡਰਾਈਵਰ ਨੇ ਉਹਨਾਂ ਨੂੰ ਵੀਡੀਓ ਪਾਈ ਸੀਗੀ ਅਤੇ ਉਹ ਵੀਡੀਓ ਦੇ ਜ਼ਰੀਏ ਇੱਥੇ ਤੱਕ ਪਹੁੰਚੇ ਆ।
ਕਿੰਨਾ ਕੁ ਜਾਇਜ਼ ਹੁੰਦਾ ਅਜਿਹੇ ਬੰਦਿਆਂ ਨੂੰ ਆਪਣੇ ਕੋਲ ਰੱਖਣਾ?
ਹਾਂਜੀ, ਕਾਫੀ ਜਾਇਜ਼ ਆ ਜੀ, ਇਹ ਕਾਨੂੰਨੀ ਅਪਰਾਧ ਆ, ਕਿਸੇ ਨੂੰ ਆਪਣੇ ਅੰਡਰਗਰਾਊਂਡ ਰੱਖਣਾ ਬਹੁਤ ਗਲਤ ਗੱਲ ਆ। ਅਤੇ ਆਪਣਾ ਪੰਜਾਬ ਆ ਜੀ ਇਹ, ਅਤੇ ਤੁਹਾਨੂੰ ਪਤਾ ਕਿ
ਇਹ ਗੁੱਜਰਾਂ ਦੇ ਡੇਰਿਆਂ ਤੋਂ ਕਿਉਂ ਮਿਲਦੇ ਆ?
ਇਹ ਜੀ ਫ੍ਰੀ ਦਾ ਕੰਮ ਕਰਾਉਂਦੇ ਆ, ਡੰਗਰ ਨਵਾਉਣੇ ਧਵਾਉਣੇ, ਧਾਰਾਂ ਕਢਾਉਣੀਆਂ ਦੁੱਧ ਦੀਆਂ ਹੈ ਨਾ, ਅਤੇ ਆਪਣਾ ਕੂੜਾ ਕਰਕਟ ਕਰਕਟ ਕਰਨਾ, ਅਤੇ ਆਪ ਅਰਮਾਨ ਨਾਲ ਲਾਚੇ ਲੂਚੇ ਬਣ ਕੇ ਟੌਰ ਨਾਲ ਬਹਿੰਦੇ ਖਲੋਂਦੇ ਆ, ਖਾਂਦੇ ਪੀਂਦੇ ਆ। ਇਹਨਾਂ ਨੂੰ ਸਿਰਫ ਇੱਕ ਰੋਟੀ ਦੇ ਜ਼ਰੀਏ ਹੀ ਸਾਰਾ ਟਾਈਮ ਪਾਸ ਕੱਟਦੇ ਹੁੰਦਾ।